ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਦੋ ਰੋਜ਼ਾ ਕੌਮੀ ਕਾਨਫਰੰਸ ਕਰਵਾਈ ਗਈ, ਜਿਸ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੀ ਵਿਰਾਸਤ ਨੂੰ ਦਸਤਾਵੇਜ਼ੀ ਰੂਪ ਦੇਣ ਦਾ ਯਤਨ ਕੀਤਾ ਗਿਆ। ਪੇਸ਼ ਇਸ ਬਾਬਤ ਸਾਡੀ ਇੱਕ ਰਿਪੋਰਟ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਦੋ ਰੋਜ਼ਾ ਕੌਮੀ ਕਾਨਫਰੰਸ ਕਰਵਾਈ ਗਈ, ਜਿਸ ਦਾ ਵਿਸ਼ਾ ਸਮਲਿਤਤਾ ਦਾ ਵਿਚਾਰ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਰਮਣੀਕ ਅਲੌਕਿਕ ਧਰਤ ਸੀ। ਇਸ ਕਾਨਫਰੰਸ ਦਾ ਉਦੇਸ਼ ਵਿਰਾਸਤ ਨੂੰ ਦਸਤਾਵੇਜ਼ੀ ਰੂਪ ਦੇਣ ਦਾ ਯਤਨ ਕਰਨਾ, ਆਧੁਨਿਕ ਪਰਿਪੇਖ ਵਿੱਚ ਚੇਤਨਾ ਦੀ ਅਧਿਆਤਮਿਕ ਅਤੇ ਨੈਤਿਕ ਕਦਰਾਂ ਕੀਮਤਾਂ ਭਰਪੂਰ ਰੂਪਰੇਖਾ ਪ੍ਰਦਾਨ ਕਰਨਾ, ਸਰਬ ਸਾਂਝੀਵਾਲਤਾ ਤੇ ਆਧੁਨਿਕ ਪਰਿਵੇਸ਼ ਦਾ ਨਿਵੇਕਲਾ ਪੈਰਾਡਾਈਮ ਸਿਰਜਣਾ, ਸਾਹਿਤਿਕ ਸੰਗ੍ਰਹਿ ਨੂੰ ਸੰਭਾਲਣਾ ਤੇ ਪ੍ਰਕਾਸ਼ਿਤ ਕਰਨਾ ਸੀ। ਡਾਕਟਰ ਐਸਪੀ ਸਿੰਘ ਓਬਰਾਏ ਵੱਲੋਂ ਇਸ ਕਾਨਫਰੰਸ ਦਾ ਉਦਘਾਟਨ ਕੀਤਾ ਗਿਆ। ਕਾਨਫਰੰਸ ਦੀ ਪ੍ਰਧਾਨਗੀ ਪਦਮ ਸ਼੍ਰੀ ਸੁਰਜੀਤ ਪਾਤਰ ਵੱਲੋਂ ਕੀਤੀ ਗਈ। ਸ਼੍ਰੀ ਮਾਧਵ ਕੌਸ਼ਿਕ ਮੁੱਖ ਮਹਿਮਾਨ ਵਜੋਂ ਹਾਜ਼ਰ ਹੋਏ। ਡਾਕਟਰ ਸਰਬਜਿੰਦਰ ਸਿੰਘ ਵਿਸ਼ੇਸ਼ ਮਹਿਮਾਨ ਵਜੋਂ ਹਾਜ਼ਰ ਹੋਏ। ਡਾਕਟਰ ਸੋਨਦੀਪ ਮੋਂਗਾ ਵੱਲੋਂ ਸਵਾਗਤੀ ਭਾਸ਼ਣ ਦੇ ਕੇ ਕਾਨਫਰੰਸ ਦੀ ਸ਼ੁਰੂਆਤ ਕੀਤੀ ਗਈ। ਡਾਕਟਰ ਅਮਰਜੀਤ ਗਰੇਵਾਲ ਵੱਲੋਂ ਪੂੰਜੀਗਤ ਭਾਸ਼ਣ ਦਿੱਤਾ ਗਿਆ। ਇਸ ਕਾਨਫਰੰਸ ਵਿੱਚ ਗੁਰੂ ਸਾਹਿਬਾਨਾਂ ਦੁਆਰਾ ਦਿੱਤੇ ਗਏ ਸ਼੍ਰੀ ਅਨੰਦਪੁਰ ਸਾਹਿਬ ਦੇ ਅਧਿਆਤਮਿਕ ਸੰਕਲਪ ਨੂੰ ਵਿਸ਼ਵ ਪੱਧਰ ਤੇ ਵਿਚਾਰਿਆ ਗਿਆ। ਕਾਨਫਰੰਸ ਦੇ ਪਹਿਲੇ ਅਕਾਦਮਿਕ ਸੈਸ਼ਨ ਵਿੱਚ ਡਾਕਟਰ ਈਸ਼ਵਰ ਦਿਆਲ ਗੌੜ ਵੱਲੋਂ ਪ੍ਰਧਾਨਗੀ ਕੀਤੀ ਗਈ। ਡਾਕਟਰ ਮਨਮੋਹਨ ਸਿੰਘ, ਡਾਕਟਰ ਮਨਜਿੰਦਰ ਸਿੰਘ ਅਤੇ ਡਾਕਟਰ ਯੋਗਰਾਜ ਅੰਗਰੀਸ਼ ਵੱਲੋਂ ਪਰਚੇ ਪੜ੍ਹੇ ਗਏ। ਕਾਨਫਰੰਸ ਦੇ ਦੂਜੇ ਅਕਾਦਮਿਕ ਸੈਸ਼ਨ ਵਿੱਚ ਡਾਕਟਰ ਰਵੇਲ ਸਿੰਘ ਵੱਲੋਂ ਪ੍ਰਧਾਨਗੀ ਕੀਤੀ ਗਈ। ਡਾਕਟਰ ਅਵਤਾਰ ਸਿੰਘ, ਡਾਕਟਰ ਮੋਹਨ ਤਿਆਗੀ ਅਤੇ ਡਾਕਟਰ ਪ੍ਰਵੀਨ ਕੁਮਾਰ ਵੱਲੋਂ ਪਰਚੇ ਪੜ੍ਹੇ ਗਏ। ਕਾਨਫਰੰਸ ਦੇ ਤੀਜੇ ਅਕਾਦਮਿਕ ਸੈਸ਼ਨ ਵਿੱਚ ਡਾਕਟਰ ਜਤਿੰਦਰ ਗਰੋਵਰ ਵੱਲੋਂ ਪ੍ਰਧਾਨਗੀ ਕੀਤੀ ਗਈ। ਡਾਕਟਰ ਹਰਜੋਤ ਸਿੰਘ, ਡਾਕਟਰ ਪਰਮਜੀਤ ਸਿੰਘ ਅਤੇ ਡਾਕਟਰ ਯਾਦਵਿੰਦਰ ਸਿੰਘ ਵੱਲੋਂ ਪਰਚੇ ਪੜ੍ਹੇ ਗਏ। ਕਾਨਫਰੰਸ ਦੇ ਚੌਥੇ ਅਕਾਦਮਿਕ ਸੈਸ਼ਨ ਵਿੱਚ ਡਾਕਟਰ ਜਸਪਾਲ ਸਿੰਘ ਕੰਗ ਵੱਲੋਂ ਪ੍ਰਧਾਨਗੀ ਕੀਤੀ ਗਈ। ਅਮਰਜੀਤ ਸਿੰਘ, ਡਾਕਟਰ ਰਮਨਪ੍ਰੀਤ ਕੌਰ, ਗੁਰਦੇਵ ਸਿੰਘ ਅਤੇ ਡਾਕਟਰ ਪ੍ਰਿਥਵੀ ਰਾਜ ਥਾਪਰ ਵੱਲੋਂ ਪਰਚੇ ਪੜ੍ਹੇ ਗਏ। ਕਾਨਫਰੰਸ ਦੇ ਪੰਜਵੇਂ ਅਕਾਦਮਿਕ ਸੈਸ਼ਨ ਵਿੱਚ ਡਾਕਟਰ ਜਸਵੀਰ ਕੌਰ ਵੱਲੋਂ ਪ੍ਰਧਾਨਗੀ ਕੀਤੀ ਗਈ। ਇਹ ਸੰਗੀਤਕ ਸੈਸ਼ਨ ਸੀ। ਡਾਕਟਰ ਅਲੰਕਾਰ ਸਿੰਘ ਵੱਲੋਂ ਸ਼ਬਦ ਗਾਇਨ ਕੀਤਾ ਗਿਆ ਤੇ ਰਾਗਾਂ ਬਾਰੇ ਦੱਸਿਆ ਗਿਆ। ਡਾਕਟਰ ਅਜੇ ਸ਼ਰਮਾ ਅਤੇ ਡਾਕਟਰ ਹਰਜਸ ਕੌਰ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ। ਕਾਨਫਰੰਸ ਦੇ ਸਮਾਪਤੀ ਸਮਾਰੋਹ ਦੀ ਪ੍ਰਧਾਨਗੀ ਹਰਭਜਨ ਸਿੰਘ ਸਾਪਰਾ ਵੱਲੋਂ ਕੀਤੀ ਗਈ। ਡਾਕਟਰ ਗੁਰਪ੍ਰੀਤ ਕੌਰ ਵੱਲੋਂ ਕਾਨਫਰੰਸ ਦੀ ਰਿਪੋਰਟ ਪੇਸ਼ ਕੀਤੀ ਗਈ। ਮੰਚ ਸੰਚਾਲਨ ਡਾਕਟਰ ਭੁਪਿੰਦਰ ਕੌਰ ਵੱਲੋਂ ਕੀਤਾ ਗਿਆ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੈਨੇਜਿੰਗ ਟਰੱਸਟੀ ਡਾਕਟਰ ਐਸਪੀ ਸਿੰਘ ਓਬਰਾਏ ਵੱਲੋਂ ਇਸ ਕਾਨਫਰੰਸ ਦਾ ਸਾਰਾ ਸਿਹਰਾ ਡਾਕਟਰ ਮਨਮੋਹਨ ਸਿੰਘ ਨੂੰ ਦਿੱਤਾ ਗਿਆ। ਡਾਕਟਰ ਓਬਰਾਏ ਨੇ ਦੱਸਿਆ ਕਿ ਡਾਕਟਰ ਮਨਮੋਹਨ ਸਿੰਘ ਚਾਹੁੰਦੇ ਸਨ ਕਿ ਇੱਕ ਕੌਮੀ ਪੱਧਰ ਦੀ ਕਾਨਫਰੰਸ ਸ੍ਰੀ ਅਨੰਦਪੁਰ ਸਾਹਿਬ ਵਿੱਚ ਕਰਵਾਈ ਜਾਵੇ। ਇਸ ਕਾਨਫਰੰਸ ਵਿੱਚ ਆਏ ਹੋਏ ਸਾਰੇ ਬੁੱਧੀਜੀਵੀ ਮਹਿਮਾਨਾਂ ਵੱਲੋਂ ਬਹੁਤ ਹੀ ਵਧੀਆ ਢੰਗ ਨਾਲ ਆਪਣੇ ਵਿਚਾਰ ਪੇਸ਼ ਕੀਤੇ ਗਏ, ਜਿਨ੍ਹਾਂ ਤੋਂ ਉਹਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਉਹਨਾਂ ਕਿਹਾ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਅਜਿਹੀ ਕਾਨਫਰੰਸ ਹਰ ਸਾਲ ਕਰਵਾਈ ਜਾਵੇਗੀ। ਵਰਲਡ ਲੈਵਲ ਤੋਂ ਬੁੱਧੀਜੀਵੀ ਮਹਿਮਾਨਾਂ ਨੂੰ ਬੁਲਾਇਆ ਜਾਵੇਗਾ ਤੇ ਵੱਖ-ਵੱਖ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਹਰ ਸਾਲ ਪਾਉਂਟਾ ਸਾਹਿਬ ਵਿੱਚ ਵੀ ਕਵੀ ਦਰਬਾਰ ਕਰਵਾਇਆ ਜਾਂਦਾ ਹੈ। ਉੱਥੇ ਵੀ ਆਏ ਹੋਏ ਸਾਰੇ ਮਹਿਮਾਨਾਂ ਨੂੰ ਬਹੁਤ ਮਾਣ ਸਨਮਾਨ ਦਿੱਤਾ ਜਾਂਦਾ ਹੈ। ਡਾਕਟਰ ਐਸਪੀ ਸਿੰਘ ਓਬਰਾਏ ਵੱਲੋਂ ਇਸ ਕਾਨਫਰੰਸ ਵਿੱਚ ਆਏ ਹੋਏ ਸਾਰੇ ਮਹਿਮਾਨਾਂ ਦਾ ਧੰਨਵਾਦ ਕੀਤਾ ਗਿਆ। ਇਸ ਕਾਨਫਰੰਸ ਵਿੱਚ ਸਨੀ ਓਬਰਾਏ ਐਡਵਾਂਸ ਇੰਸਟੀਚਿਊਟ ਦੇ ਵਿਦਿਆਰਥੀਆਂ ਵੱਲੋਂ ਤੰਤੀ ਸਾਜ਼ ਅਤੇ ਰਾਗਾਂ ਨਾਲ ਸ਼ਬਦ ਗਾਇਨ ਕੀਤਾ ਗਿਆ। ਦੱਸ ਦਈਏ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਪੇਂਡੂ ਅਤੇ ਦੂਰ ਦੁਰਾਡੇ ਦੇ ਖੇਤਰਾਂ ਦੀ ਸਮਾਜਿਕ ਅਤੇ ਆਰਥਿਕ ਤਬਦੀਲੀ ਨੂੰ ਸਮਰਪਿਤ ਹੈ, ਜਿਹੜੀ ਪਿਛਲੇ 11 ਸਾਲਾਂ ਤੋਂ ਸਮਾਜ ਸੇਵਾ ਦੇ ਖੇਤਰ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾ ਰਹੀ ਹੈ।
ਸਨੀ ਓਬਰਾਏ ਵਿਵੇਕ ਸਦਨ 'ਚ 2 ਦਿਨ ਤੋਂ ਕਾਨਫਰੰਸ ਚੱਲ ਰਹੀ ਸੀ। ਅੱਜ ਸਫਲਤਾਪੂਰਵਕ ਇਹਦੀ ਸਮਾਪਤੀ ਹੋਈ ਹੈ ਔਰ ਮੈਂ ਦੱਸਣਾ ਚਾਹਾਂਗਾ ਕਿ ਇਹਦਾ ਸਾਰਾ ਜਿਹੜਾ ਸਿਹਰਾ ਜਾਂਦਾ ਹੈ, ਉਹ ਡਾਕਟਰ ਮਨਮੋਹਨ ਸਿੰਘ ਜੀ ਨੂੰ ਜਾਂਦਾ ਹੈ, ਕਿਉਂਕਿ ਇਹਨਾਂ ਦਾ ਹੀ ਆਈਡੀਆ ਸੀ ਕਿ ਇੱਕ ਕੌਮੀ ਪੱਧਰ ਦੀ ਜਿਹੜੀ ਹੈ ਕਾਨਫਰੰਸ, ਉਹ ਅਨੰਦਪੁਰ ਸਾਹਿਬ ਕੀਤੀ ਜਾਏ। ਰਿਟਾਇਰਮੈਂਟ ਤੋਂ ਬਾਅਦ ਇਹਨਾਂ ਦਾ ਇਹੀ ਇੰਟਰਸਟ ਹੈ ਇਹਨਾਂ ਦਾ, ਬੁੱਕਸ ਕਾਫੀ ਲਿਖੀਆਂ ਨੇ ਇਹਨਾਂ ਨੇ। ਔਰ ਜਦੋਂ ਇਹ ਸਦਨ ਇਹਨਾਂ ਨੂੰ ਦਿਖਾਇਆ ਗਿਆ ਤੇ ਇਹਨਾਂ ਨੇ ਮੈਨੂੰ ਕਿਹਾ ਕਿ ਇਸ ਤੋਂ ਅੱਛੀ ਹੋਰ ਜਗ੍ਹਾ ਕੋਈ ਨਹੀਂ ਹੈ। ਤੇ ਮੈਂ ਉਸੇ ਵੇਲੇ ਕਹਿ ਦਿੱਤਾ, ਮੈਂ ਕਿਹਾ ਜੀ ਤੁਸੀਂ ਜਦੋਂ ਮਰਜ਼ੀ ਕਰੋ। ਔਰ ਇਸੇ ਕਰਕੇ ਅੱਜ ਜਿਹੜੀ ਆ 2 ਦਿਨ ਦੀ ਦੇਖਿਆ ਕਿ ਸਾਰੇ ਹੀ ਵਿਦਵਾਨ ਬੜੇ ਅੱਛੇ ਅੱਛੇ, ਪਾਤਰ ਸਾਹਿਬ ਆਏ ਨੇ, ਗੌਰ ਸਾਹਿਬ ਬੈਠੇ ਆ, ਰਵੇਲ ਸਿੰਘ ਜੀ, ਮਤਲਬ ਸਾਰੇ, ਕਿਹਦਾ ਕਿਹਦਾ ਨਾਂ ਲਵਾਂ, ਸਾਰੇ ਹੀ ਜਿਹੜੀਆਂ ਮਹਾਨ ਸ਼ਖਸੀਅਤਾਂ ਨੇ, ਉਹਨਾਂ ਨੇ ਇਸ ਕਾਨਫਰੰਸ ਵਿੱਚ ਪਾਰਟ ਲਿੱਤਾ। ਦੂਸਰਾ ਸਟਾਫ ਜਿਹੜਾ ਸਾਡਾ ਇੱਥੇ, ਡਾਕਟਰ ਸੋਨਦੀਪ ਮੋਂਗਾ ਹੋ ਗਈ, ਭੁਪਿੰਦਰ ਕੌਰ ਲੜਕੀ ਹੈ, ਬਾਕੀ ਜਿਹੜਾ ਸਟਾਫ ਹੈ ਸਾਰਾ, ਔਰ ਸਾਡੇ ਹੈੱਡ ਆਫਿਸ ਤੋਂ ਜਿਹੜੇ ਅੱਜ ਡਾਕਟਰ ਗਿੱਲ ਨੇ, ਮੈਡਮ ਗਿੱਲ ਨੇ, ਗਰੇਵਾਲ ਸਾਹਿਬ, ਅਟਵਾਲ ਸਾਹਿਬ ਔਰ ਸਾਡੇ ਕੌਮੀ ਪ੍ਰਧਾਨ ਨੇ ਸਰਦਾਰ ਜੱਸਾ ਸਿੰਘ ਜੀ। ਸੋ ਇਹ ਸਾਰੀ ਟੀਮ ਜਿਹੜੀ ਹੈ ਕੱਲ੍ਹ ਸਵੇਰ ਦੇ ਹੀ ਇੱਥੇ ਆਏ ਹੋਏ ਨੇ ਔਰ ਇਹ ਵੀ 2 ਦਿਨਾਂ ਨੇ ਪੂਰੀ ਕਾਨਫਰੰਸ ਜੋ ਜੋ ਕੰਮ ਹੋਣੇ ਸੀ ਸਾਰੇ, ਜੇ ਕੋਈ ਐਜੂਕੇਸ਼ਨ ਦਾ ਜਾਂ ਕੋਈ ਸਕਿੱਲ ਡਿਵੈਲਪਮੈਂਟ ਦਾ ਸੀ, ਉਹ ਮੈਡਮ ਗਿੱਲ ਹੀ ਦੇਖਦੇ ਨੇ ਸਾਰੇ। ਸੋ ਬੜੀ ਸਫਲਤਾਪੂਰਵਕ ਖਤਮ ਹੋਈ ਹੈ। ਔਰ ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਸੀ ਡਾਕਟਰ ਸਾਹਿਬ ਨਾਲ, ਤੇ ਇਹਨਾਂ ਨੇ ਇੱਕ ਤਾਂ ਇਹ ਗੱਲ ਕੀਤੀ ਹੈ, ਕਿਉਂਕਿ ਪਾਤਰ ਸਾਹਿਬ ਨਾਲ ਵੀ ਰਾਤੀ ਸਾਡੀ ਮੀਟਿੰਗ ਹੋਈ ਕਾਫੀ ਲੰਮੀ ਚੌੜੀ, ਜਿਹੜੀ ਸਾਡੀ ਪੱਤਰਿਕਾ ਨਿਕਲਦੀ, ਚਲੋ ਉਹਦੇ ਵਿੱਚ ਸੁਧਾਰ ਕਾਫੀ ਆ ਚੁੱਕਾ ਔਰ ਹੋਰ ਵੀ ਕਾਫੀ ਸੁਧਾਰ ਉਹਦੇ 'ਚ ਆਏਗਾ। ਦੂਸਰਾ ਇਹਨਾਂ ਨੇ ਕਿਹਾ ਕਿ ਇਹ ਜਿਹੜੀ ਕਾਨਫਰੰਸ ਅੱਜ ਹੋਈ ਇੱਥੇ, ਇਹ ਹਰ ਸਾਲ ਹੋਇਆ ਕਰੇਗੀ।
ਬੋਲੇ ਸੋ ਨਿਹਾਲ।
ਨਾਲ ਇਹ ਵੀ ਇਹਨਾਂ ਨੇ ਕਿਹਾ ਕਿ ਅਸੀਂ ਇੱਕ ਇਹੋ ਜਿਹੀ ਸ਼ਖਸੀਅਤ ਨੂੰ ਸਾਲ ਦੇ ਵਿੱਚ ਇੱਕ ਵਾਰੀ ਹਰ ਵੱਖ-ਵੱਖ ਫੀਲਡ ਦੇ ਵਿੱਚ ਉਹਨਾਂ ਨੂੰ ਸਨਮਾਨਿਤ ਵੀ ਕਰਿਆ ਕਰਾਂਗੇ। ਦੂਸਰੇ ਪਾਸੇ ਫਿਰ ਹੁਣ ਇੱਕ ਸਾਲ ਦੇ ਵਿੱਚ ਅਗਰ ਇੱਕ ਕਾਨਫਰੰਸ ਹੈ ਤਾਂ ਉਹ ਜ਼ਿਆਦਾ ਨਹੀਂ ਹੈ। ਹੁਣ ਹੋਰ ਪਲੈਨਿੰਗ ਹੋ ਰਹੀ ਹੈ ਕਿ ਅਸੀਂ ਹਰ ਮਹੀਨੇ ਕੁਛ ਨਾ ਕੁਛ ਕਰਦੇ ਰਹੀਏ।
ਕਵੀ ਦਰਬਾਰ ਅਸੀਂ ਪਿਛਲੇ 8 ਸਾਲ ਤੋਂ, ਡਾਕਟਰ ਸਾਹਿਬ, ਉੱਥੇ ਪਾਉਂਟਾ ਸਾਹਿਬ ਅਸੀਂ ਜਾਂਦੇ ਹਾਂ, ਉੱਥੇ ਕਰ ਰਹੇ ਹਾਂ ਔਰ ਉੱਥੇ ਸਾਡੇ ਕੋਲ ਕੋਈ 36 37 ਜਿਹੜੇ ਕਵੀ ਅਸੀਂ ਬੁਲਾਉਂਦੇ ਹਾਂ, ਤੋ ਸਾਰਿਆਂ ਨੂੰ ਬੜਾ ਮਾਨ ਸਨਮਾਨ ਅਸੀਂ ਦਿੰਦੇ ਹਾਂ, ਕਿਉਂਕਿ ਉਹਨਾਂ ਲਈ ਇਹੀ ਹੁੰਦਾ ਸਾਰਾ। ਔਰ ਮੈਂ ਜ਼ਰੂਰ ਚਾਹਾਂਗਾ ਕਿ ਅਸੀਂ ਇੱਕ ਕਵੀ ਦਰਬਾਰ ਜਿਹੜਾ ਇੱਥੇ ਵੀ ਕਰਵਾਈਏ। ਸਾਡੇ ਕੋਲ 40 42 ਜਿਹੜੇ ਕਵੀ ਹੈਗੇ ਨੇ, ਉਹਨਾਂ ਦੀਆਂ ਲਿਸਟਾਂ ਹੈਗੀਆਂ ਨੇ, ਸਾਡੇ ਕੋਲ ਨਾਮ ਪੱਤਰ, ਐਡਰੈਸ ਸਾਰੇ ਹੈਗੇ ਨੇ। ਔਰ ਉਹ ਕਈ ਵਾਰੀ ਕਹਿ ਵੀ ਚੁੱਕੇ ਆ ਵੀ ਤੁਸੀਂ ਅਨੰਦਪੁਰ ਸਾਹਿਬ ਦੇ ਵਿੱਚ ਵੀ ਸਾਡਾ ਜਿਹੜਾ ਕਵੀ ਦਰਬਾਰ ਇੱਕ ਕਰਾਓ। ਉੱਥੇ 25 ਮਾਰਚ ਨੂੰ ਹੋ ਰਿਹਾ। ਉਸ ਤੋਂ ਬਾਅਦ ਅਸੀਂ ਵੇਖਾਂਗੇ ਅਪ੍ਰੈਲ ਜਾਂ ਮਈ ਦੇ ਵਿੱਚ ਇੱਕ ਜਿਹੜੇ ਅਸੀਂ ਉਹ ਵੀ ਜ਼ਰੂਰ ਕਰਾਵਾਂਗੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ, ਸਾਰੇ ਇੱਥੇ ਆਏ। ਔਰ ਮੈਂ ਧੰਨਵਾਦ ਸਮਝਦਾ ਆਪਣੇ ਆਪ ਨੇ ਕਿ ਮੈਂ ਕੋਈ ਕਾਨਫਰੰਸਾਂ ਇੰਨੀਆਂ ਅਟੈਂਡ ਕੀਤੀਆਂ ਨਹੀਂ, ਔਰ ਇੱਥੇ ਤੁਸੀਂ ਦੇਖ ਰਹੇ ਹੋਣੇ ਕਿ ਮੈਂ ਜਿੰਨਿਆਂ ਵੀ ਆਪਣੇ ਵਿਦਵਾਨਾਂ ਨੇ ਪੇਪਰ ਪੜ੍ਹੇ ਹੈ, ਗੁਰ ਸਾਹਿਬ ਨੇ ਇੱਕ ਵੀ ਪੇਪਰ ਮਿਸ ਨਹੀਂ ਕੀਤਾ।
Yes sir.
ਔਰ ਮੈਂ ਕੰਪਲੀਟ 2 ਦਿਨ ਤੋਂ ਮੈਂ ਉੱਥੋਂ ਉੱਠਿਆ ਨਹੀਂ।
ਬੈਠੇ ਰਹੇ।
ਮੈਂ ਕਿਹਾ ਨਹੀਂ, ਕਿਉਂਕਿ ਇੰਨਾ ਮੈਨੂੰ ਨਜ਼ਾਰਾ ਆ ਰਿਹਾ ਸੀ ਔਰ ਇਹ ਗੱਲਾਂ ਇੰਨੀਆਂ ਮੈਨੂੰ ਸਿੱਖਣ ਨੂੰ ਮਿਲ ਰਹੀਆਂ ਸੀਗੀਆਂ। ਸੋ ਇੱਕ ਵਾਰੀ ਫਿਰ ਸਾਰਿਆਂ ਦਾ ਧੰਨਵਾਦ ਔਰ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਜੋ ਅਸੀਂ ਸਾਰਿਆਂ ਨੇ ਇਹ ਪ੍ਰੋਗਰਾਮ ਬਣਾਏ ਨੇ ਸਾਰੇ, ਸੋ ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਚਲਾਵਾਂਗੇ।
Thank you. Yes.
ਬਾਕੀ ਬਿਲਕੁਲ ਠੀਕ ਹੈ, ਜਿੱਦਾਂ ਸੋਨਦੀਪ ਨੇ ਵੀ ਕਿਹਾ ਕਿ ਵਰਲਡ ਲੈਵਲ ਤੋਂ ਲੋਕ ਇੱਥੇ ਆਉਣਗੇ ਔਰ ਇਹ ਇਸ ਤਰ੍ਹਾਂ ਹੀ ਚੱਲਦੀ ਰਹੇਗੀ।
ਬਿਲਕੁਲ ਸਰ।
ਸੋ ਇੱਕ ਵਾਰ ਫਿਰ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ, ਬਾਕੀ ਜਿੰਨੇ ਵਿਦਵਾਨ ਹੈ ਸਾਰਿਆਂ ਦਾ।
ਮਿਹਰਬਾਨੀ ਸਰ। ਹਾਂ।